ਬਾਪਾ ਦਾ ਵਰਕਰ ਨੂੰ ਪੰਜਾਬ ਸਰਕਾਰ ਨੇ ਉਧਰ ਦੇਖਣ ਵਾਜਿਆ ਕਿ ਇਹਨੂੰ ਦੇਖ ਦੇਣਾ। ਦੇਖੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰੰਦ ਕੇਚਰੀਵਾਲ ਜੀ ਤੇ ਪੰਜਾਬ ਦੇ ਇੰਚਾਰਜ ਮਨੀਸ਼ ਸ਼ੋਧਿਆ ਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਅੱਜ ਡੇਰਾ ਪਾਪਾ ਨਾਨਕ ਜੀ ਦਾ ਸੰਗਠਨ ਦਾ ਇੰਚਾਰਜ ਹੈ ਡੇਰਾ ਪਾਪਾ ਨਾਲ ਉਹ ਜਿਹੜਾ ਛੋਟਾ ਨਾ ਹੈਪੀ ਜਤਿੰਦਰ ਸਿੰਘ ਪਿੰਡ ਡੀਰੀਅਲ ਕਿਨ ਤੋਂ ਜਿਹੜਾ ਸਾਡਾ ਬਲਾਗ ਪ੍ਰਧਾਨਵੀਆ ਉਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਜ਼ਿੰਮੇਵਾਰੀ ਸਾਡਾ ਬਲਾਗ ਪ੍ਰਧਾਨ ਵੀ ਪਹਿਲਾਂ ਤਾਂ ਹੁਣ ਇਹਨੂੰ ਬੜੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ ਤੇ ਜ਼ਿੰਮੇਵਾਰੀ ਆਪਣੀ ਪੂਰੀ ਤਨਦੇਈ ਨਾਲ ਨਿਭਾਏਗਾ ਔਰ ਪਾਰਟੀ ਦੀਆਂ ਉਮੀਦਾਂ ਤੇ ਖਰਾ ਉਤਰੇਗਾ ਕਿਉਂ ਪਾਰਟੀ ਨੇ ਬੜਾ ਵੇਖ ਕੇ ਪਰਖ ਕੇ ਜਿਹੜਾ ਇਹਨੂੰ ਜ਼ਿੰਮੇਵਾਰੀ ਦਿੱਤੀ ਹੈ ਜਿਹੜਾ ਸੰਗਠਨ ਹੁੰਦਾ ਉਹ ਪਾਰਟੀ ਦੇ ਉੱਪਰ ਹੁੰਦਾ ਹੈ ਤਾਂ ਸੰਗਠਨ ਦੀ ਜ਼ਿੰਮੇਵਾਰੀ ਪਾਰਟੀ ਦੇ ਅਹੁਦੇਦਾਰਾਂ ਨਾਲੋਂ ਵੱਡੀ ਹੁੰਦੀ ਹੈ ਤਾਂ ਮੈਂ ਇੱਕ ਗੱਲ ਸਮਝਦਾ ਕਿ ਸੰਗਠਨ ਤੇ ਜਿਹੜੀ ਸਰਕਾਰ ਪੈਰਲ ਚੱਲਣੀ ਚਾਹੀਦੀ ਹੈ ਬਰਾਬਰ ਸੰਗਠਨ ਦਾ ਤੇ ਬੋਤਾ ਉਹਨਾਂ ਤੇ ਫਰਕ ਨਹੀਂ ਉਹ ਪੈਰਲ ਬਰਾਬਰ ਚੱਲੇਗੀ ਤਾਂ ਇੱਕ ਜਿਵੇਂ ਗੱਡੀ ਦੀ ਦੋਵੇਂ ਟਾਇਰ ਬਰਾਬਰ ਚੱਲਣਗੇ ਤਾਂ ਪੂਰੀ ਸਪੀਡ ਚ ਚੱਲਦੀ ਹੈ ਤਾਂ ਜੇ ਥੋੜਾ ਵੀ ਉੱਚਾ ਨੀਵਾ ਹੋ ਜਾਏ ਤਾਂ ਗੱਡੀ ਦਾ ਜਿਹੜਾ ਬੈਲੈਂਸ ਵਿਕੜ ਜਾਂਦਾ ਤਾਂ ਪਾਰਟੀ ਨੇ ਬਹੁਤ ਵੱਡਾ ਫੈਸਲਾ ਕੀਤਾ ਕੱਲ 27 ਜਿਹੜੇ ਨੇ ਟੋਟਲ ਨਿਰਖਾ ਲਾਏ ਨੇ ਇਹਨਾਂ ਨੇ ਗਿਰਾ ਸੰਗਠਨ ਦੇ ਹਲਕਨ ਚ ਅੱਜ ਲਾਏ ਨੇ ਮੈਂ ਆਪਣੇ ਵੱਲੋਂ ਜਤਿੰਦਰ ਸਿੰਘ ਹੈਪੀ ਨੂੰ ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਔਰ ਸਮੁੱਚੀ ਟੀਮ ਨੂੰ ਸਾਰਾ ਡੇਰਾ ਪਾਪਾ ਨਾਨਕ ਹਲਕੇ ਦੇ ਸਮੁੱਚੇ ਵੋਟਰ ਸਪੋਰਟਰ ਬਲਾਕ ਪ੍ਰਧਾਨ ਅਹੁਦੇਦਾਰ ਵਿੰਗਾਂ ਦੇ ਪ੍ਰਧਾਨ ਮੈਂ ਉਹਨਾਂ ਨੂੰ ਵਧਾਈ ਵੀ ਦਿੰਨਾ ਔਰ ਉਹਨਾਂ ਕੋਈ ਉਮੀਦ ਰੱਖਣਾ ਕਿ ਤੁਸੀਂ ਇਸ ਵੀਰ ਦਾ ਤਨਦਈ ਨਾਲ ਜਿਹੜਾ ਇਹਦਾ ਸਾਥ ਵੀ ਦੇਣਾ ਔਰ ਸੰਗਠਨ ਨੂੰ ਹੋਰ ਮਜ਼ਬੂਤ ਕਰਨਾ ਡੇਰਾ ਬਾਬਾ ਨਾਨਕ ਚ ਸਰਪੰਚ ਸਾਹਿਬ ਇੱਕ ਫੇਰ ਤੁਹਾਡੀ ਪਾਰਟੀ ਦੇ ਮਾਰਕੀਟਿੰਗ ਕਮੇਟੀ ਤੇ ਕਮੇਟੀ ਚੇਅਰ ਨਾਣੇ ਉਹਨਾਂ ਅਸਤੀਫਾ ਦੇ ਕੇ ਔਰ ਸਵਾਲ ਖੜੇ ਕੀਤੇ ਜਾ ਰਹੇ ਖਾਸ ਕਰਕੇ ਖੜਾ ਦੀ ਸਥਿਤੀ ਨੂੰ ਲੈ ਕੇ ਫਿਰ ਕਾਰਜਕਾਰੀ ਸਹੀ ਹੈ ਦੇਖੋ ਉਹ ਜਿਹੜੀ ਅਸਤੀਫੇ ਦੀ ਗੱਲ ਵਾ ਉਹ ਜਿੰਨਾ ਚਿਰ ਤਾਂ ਪਾਰਟੀ ਨੇ ਉਹ ਕੰਦਾ ਬਦਲਾ ਨਹੀਂ ਆਇਆ ਜੇ ਬਦਲਾ ਨਹੀਂ ਆਇਆ ਤੇ ਜੇ ਛੋਟੇ ਤੋਂ ਛੋਟੇ ਵਰਕਰਾਂ ਨੂੰ ਚੇਅਰਮੈਨੀਆਂ ਦਿੱਤੀਆਂ ਇਹਨੂੰ ਬਦਲਾ ਹੀ ਕਿਹਾ ਜਾਂਦਾ ਹੈ ਨਿਤ ਇਹ ਹੁੰਦਾ ਕਿ ਵੀ ਲੀਡਰ ਆਪਣਾ ਪਰਿਵਾਰਵਾਦ ਚ ਉਹਦੀਆਂ ਪੋਸਟਾਂ ਦਿੰਦੇ ਸੀ ਆਮ ਆਦਮੀ ਪਾਰਟੀ ਨੇ ਇੱਕ ਆਮ ਵਰਕਰ ਨੂੰ ਇੰਨੀ ਵੱਡੀ ਚੇਅਰ ਦੋ ਦੋ ਪੀੜੀਆਂ ਨਿਕਲ ਜਾਂਦੀਆਂ ਕਿਤੇ ਮਾਰਕੀਟ ਕਮੇਟੀ ਦਾ ਚੇਅਰਮੈਨ ਲੱਗਣ ਵਾਸਤੇ ਤਾਂ ਪਾਰਟੀ ਨੇ ਕੰਮ ਦੇਖ ਕੇ ਉਹਨਾਂ ਨੂੰ ਦਿੱਤੀਆਂ ਪਰ ਮੈਨੂੰ ਲੱਗਦਾ ਕਿ ਤਨਾ ਕਿਤੇ ਉਹਦਾ ਹਜਮ ਨਹੀਂ ਹੋਇਆ ਇਸ ਕਰਕੇ ਕਦਰ ਕਰਨੀ ਚਾਹੀਦੀ ਹੈ ਕਈ ਬੰਦਿਆਂ ਨੂੰ ਆਪਣੇ ਅਹੁਦੇ ਦਾ ਅਹਿਮੀਅਤ ਤਾਂ ਨਹੀਂ ਪਤਾ ਹੁੰਦਾ ਕਿ ਇਹ ਜਿਹੜੇ ਅਹੁਦੇ ਤੇ ਜਿਹੜੀ ਮੈਂ ਸੀਟ ਤੇ ਬੈਠਾ ਸੀ ਅਹਿਮੀਅਤ ਕੀ ਆ ਇਹਦੇ ਬਦਲੇ ਸੰਘਰਸ਼ ਕਿੰਨਾ ਕਰਨਾ ਪੈਂਦਾ ਹੈ ਮੈਂ ਕਹਿੰਦਾ ਅੱਜ ਜੋ ਸਵਾਲ ਕਰਨ ਰਿਹਾ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਤਾਂ ਮੈਨੂੰ ਲੱਗਦਾ ਕਿ ਜਿਹੜੇ ਸਹੂਲਤਾਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ ਸਾਰੇ ਪੰਜਾਬ ਦੇ ਲੋਕਾਂ ਨੂੰ ਉਹ ਸਹੂਲਤਾਂ ਵੀ ਘਰ ਲੈ ਰਿਆ ਤਾਂ ਜੇ ਇੰਨੇ ਆਮ ਆਦਮੀ ਪਾਰਟੀ ਨਾਲ ਤਾਂ ਸਹੂਲਤਾਂ ਬੰਦ ਕਰ ਦੇਣ ਆਪਣੇ ਘਰ ਦੀਆਂ ਆਪਣੇ ਪਰਿਵਾਰਾਂ ਦੀਆਂ ਕਿ ਅਸੀਂ ਤਾਂ ਇੰਨਾ ਇਹ ਸਹੂਲਤਾਂ ਲੈਣੀਆਂ ਹੀ ਨਹੀਂ ਜਾਂ ਆਪਣੀਆਂ ਸਾਰੀਆਂ ਸਹੂਲਤਾਂ ਵੀ ਲੈਣੀਆਂ ਤੇ ਪਾਰਟੀ ਨੂੰ ਫਿਰ ਵੀ ਮਾੜਾ ਕਹਿਣਾ ਮੇਰੇ ਖਿਆਲ ਇਦਾਂ ਮਾੜੀ ਗੱਲ ਨਹੀਂ ਕਿਤੇ ਵੀ ਹੋ ਸਕਦੀ ਰਾਹੁਲ ਗਾਂਧੀ ਜੀ ਇਦਾਂ ਹੋ ਕੇ ਗਏ ਨੇ ਫੇਰੀ ਮਾਰ ਕੇ ਗਏ ਨੇ ਪਰ ਉਹਨਾਂ ਵੱਲੋਂ ਕੋਈ ਵੀ ਰਾਹਤ ਸਮੱਗਰੀ ਕਿਸੇ ਨੂੰ ਕੁਝ ਨਹੀਂ ਦਿੱਤਾ ਗਿਆ। ਕਹਿਆ ਕਿ ਮੇਰੀ ਸਰਕਾਰ ਆਏਗੀ। ਮੈਂ ਧੜੀ ਬਾਤ ਚੁਕਾ ਹਾਂ। ਤਾਂ ਫਿਰ ਲੈਣ ਕੀ ਆਇਆ? ਸਿਰਫ ਫੋਟੋਆਂ ਹੀ ਕਰਾਉਣ ਆਏ ਨੇ। ਇਹ ਜਿਹੜੇ ਉਹਨੂੰ ਨਾਲ ਲੈ ਕੇ ਤੁਰੇ ਫਿਰਦੇ ਸੜਕਾਂ ਤੇ ਹੂਟੇ ਦਿੰਦੇ ਫਿਰਦੇ ਹੀ। ਜਾਂ ਦੇਣਾ ਕੁਝ ਨਹੀਂ। ਤਾਂ ਫਿਰ ਜੇ ਫੋਟੋਆਂ ਹੀ ਕਰਾਉਣੀਆਂ ਅੱਗੇ ਨਹੀਂ ਪਤਾ ਪੰਜਾਬ ਦੇ ਲੋਕਾਂ ਨੂੰ ਇੱਕ ਜਿਹੜਾ ਗਾਂਧੀ ਪਰਿਵਾਰ ਨੇ ਪੰਜਾਬ ਨਾਲ ਕੀ ਕੀਤਾ ਹੈ। ਕਿਸੇ ਨੂੰ ਭਲੇਖਾ ਗਾਂਧੀ ਪਰਿਵਾਰ ਤੋਂ ਕੀ ਸੋਚ ਕੇ ਆਉਂਦੇ ਨੇ ਗਾਂਧੀ ਪਰਿਵਾਰ ਵਾਲੇ ਜੀ ਇੱਥੇ। ਜੋ ਪਿਛਲੇ ਜ਼ਖਮ ਆ ਜਦੋਂ ਗਾਂਧੀ ਪਰਿਵਾਰ ਪੰਜਾਬ ਦੀ ਧਰਤੀ ਤੇ ਪੈਰ ਪਾਉਂਦਾ ਹੈ ਤਾਂ ਸਾਰਿਆਂ ਨੂੰ 6 ਜੂਨ 1984 ਯਾਦ ਆਉਂਦੀ ਹੈ ਕਿ ਉਹ ਪਰਿਵਾਰ ਆ ਜਿਹਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ 'ਨਾਂ ਹਮਲਾ ਕਰਾਇਆ ਇਹ ਉਹ ਪਰਿਵਾਰ ਦਾ ਅੱਗੋਂ ਵਾਰਸ ਤੁਰਿਆ ਆਉਂਦਾ ਪੰਜਾਬ 'ਚ ਇਸ ਕਰਕੇ ਜਿਨ੍ਹਾਂ ਲੋਕਾਂ ਨੇ ਇਹਨੂੰ ਸੱਦਿਆ ਬੁਲਾਇਆ ਮੈਂ ਕਹਿੰਦਾ ਪੰਜਾਬੀ ਨਹੀਂ ਆਪਣੇ ਆਪ ਨੂੰ ਪੰਜਾਬੀ ਸਾਬ ਅਖਵਾਉਣ ਹੀ ਨਾ ਸਰ ਐਸਪੀਸੀ ਨੇ ਸਰੋਪਿਆਂ ਨਾਲ ਸਨਮਾਨ ਕੀਤਾ ਯਾਰਿਆ ਦੇਖੋ ਐਸਪੀਸੀ ਨੇ ਸਰੋਪਿਆਂ ਨਾਲ ਮੈਂ ਕਹਿੰਦਾ ਬਹੁਤ ਵੱਡਾ ਕੰਮ ਗਲਤ ਕੰਮ ਕੀਤਾ ਇਹੋ ਜਿਹਨੂੰ ਕਦੀ ਨਹੀਂ ਜੇ ਹਾਨੂੰ ਵੀ ਸਰੋਪਾ ਦਿੰਦੇ ਜਰੂਰ ਨੇ ਪਰ ਗੁਰੂ ਦੀ ਹਜ਼ੂਰੀ ਚ ਸਰੋਪਾ ਨਹੀਂ ਦਿੰਦੇ ਹੱਥ ਚ ਫੜਾਉਂਦੇ ਨੇ ਆ ਪਹਿਲੀ ਵਾਰੀ ਵੇਖਿਆ ਕਿ ਉਹਦੀ ਅਰਦਾਸ ਵੀ ਹੋਈ ਆ ਤਾਂ ਉਹਨੂੰ ਸਰੋਪਾ ਵੀ ਦਿੱਤਾ ਤਾਂ ਮੈਨੂੰ ਲੱਗਦਾ ਹੁਣ ਨਕਵਾਰੀ ਜਿਹੜੀ ਆ ਉਹਦੀ ਜਿੰਨੇ ਵੀ ਇਹ ਕੰਮ ਕੀਤਾ ਉਹਦੀ ਐਸਪੀਸੀ ਨੇ ਸਖਤ ਨੋਟਸ ਵੀ ਲਿਆ ਉਹਦੇ ਵਿਰੁੱਧ ਤੇ ਹੁਣ ਵਾਲੇ ਸਮ ਦੇਣਾ ਚ ਮੈਨੂੰ ਉਮੀਦ ਵੀ ਆ ਕਿ ਉੱਤੇ ਕਾਰਵਾਈ ਵੀ ਹੋਏਗੀ ਹਾਂਜੀ ਮੈਂ ਜੀ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ ਸ਼੍ਰੀ ਰਵਿੰਕੇਜ ਰਿਵਾਲ ਜੀ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੰਜਾਬ ਪ੍ਰਧਾਨ ਸ਼੍ਰੀ ਹਮਨ ਰੋੜਾ ਜੀ ਤੇ ਜਿਹੜੇ ਪੰਜਾਬ ਦੇ ਇਨਚਾਰਜ ਲਾਇਆ ਨੇ ਸ਼੍ਰੀ ਮਨੀਸ਼ ਸੋਧਿਆ ਜੀ ਉਹਨਾਂ ਦਾ ਤੇ ਸਾਡੇ ਹਲਕੇ ਦੇ ਡੇਰ ਬਾਬਾ ਨਾਨਕ ਦੇ ਐਮ ਐਲ ਏ ਸਰਦਾਰ ਗਰਦੀਪ ਸਿੰਘ ਰੰਧਾਵਾ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਦੇ ਆ ਮਤਲਬ ਜਿਹੜਿਆ ਮੈਨੂੰ ਜੁਮੇਵਾਰੀ ਦਿੱਤੀ ਆ ਤੇ ਮੈਂ ਜੁਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ